ਦੋਸਤੋ, ਜੇ ਤੁਹਾਡੇ ਅੰਦਰ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਗੌਰਵਮਈ ਖਾਲਸਾ ਰਾਜ ਨੂੰ ਇੱਕ ਵਾਰ ਫਿਰ ਤੋਂ ਦੇਖਣ ਦੀ ਤੜਫ ਹੈ, ਤਾਂ ਇਹ ਮੌਕਾ ਹੱਥੋਂ ਨਾ ਗਵਾਓ। ਬਾਈ ਨਵੰਬਰ ਨੂੰ ਪਹਿਲੇ ਸ਼ੋਅ ਨੇ Brampton ਦੇ ਦਰਸ਼ਕਾਂ ਦਾ ਦਿਲ ਜਿੱਤ ਲਿਆ ਸੀ ਤੇ ਹੁਣ ਸਰਕਾਰੇ ਖਾਲਸਾ ਦਾ ਦੂਜਾ ਸ਼ੋਅ ਸ਼ਨੀਵਾਰ ਉਨੱਤੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਚਿੰਗਿਓਕਸੀ ਸੈਕੰਡਰੀ ਸਕੂਲ ਆਡੀਟੋਰੀਅਮ ਵਿੱਚ ਪੇਸ਼ ਹੋਵੇਗਾ। ਇਹ ਕੋਈ ਸਾਧਾਰਨ ਨਾਟਕ ਨਹੀਂ ਹੈ। ਇਹ ਪਹਿਲੀ ਵਾਰ ਹੈ ਜਦੋਂ ਪੰਜਾਬ ਦੇ ਮਹਾਨ ਇਤਿਹਾਸ ਨੂੰ live panoramic light and sound stage play ਦੇ ਰੂਪ ਵਿੱਚ ਜਿਉਂਦਾ ਕੀਤਾ ਜਾ ਰਿਹਾ ਹੈ। ਗੁਰੂ ਸਾਹਿਬਾਨ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਨਿਆਂ, ਬਰਾਬਰੀ ਤੇ ਪਿਆਰ ਵਾਲੇ ਸਾਮਰਾਜ ਦੀ ਇੱਕ ਅਨੋਖੀ ਝਲਕ ਤੁਹਾਨੂੰ ਸ਼ਾਨਦਾਰ ਲਾਈਟ, ਸਾਊਂਡ ਤੇ ਇਫੈਕਟਸ ਦੇ ਨਾਲ ਦੇਖਣ ਨੂੰ ਮਿਲੇਗੀ। ਤਾਂ ਭਾਰਤ ਅਤੇ ਕੈਨੇਡਾ ਦੇ ਨਾਮੀ ਅਦਾਕਾਰਾਂ ਜਿਵੇਂ ਦਿਲਾਵਰ ਸਿੱਧੂ, ਨਰਿੰਦਰ ਨੀਨਾ, ਜਤਿੰਦਰ ਸੰਧੂ ਤੇ ਹੋਰ ਬਹੁਤ ਸਾਰੇ ਅਦਾਕਾਰ ਇਸ ਦੇ ਵਿੱਚ ਲਾਜਵਾਬ ਅਦਾਕਾਰੀ ਕਰਦੇ ਤੁਹਾਨੂੰ ਨਜ਼ਰ ਆਉਣਗੇ ਤੇ ਇਸ ਪੇਸ਼ਕਾਰੀ ਨੂੰ ਦੇਖ ਕੇ ਦਰਸ਼ਕ ਆਪਣੇ ਆਪ ਨੂੰ ਉਸੇ ਸੁਨਹਿਰੀ ਦੌਰ ਦੇ ਵਿੱਚ ਅ, ਪਾਉਣਗੇ। ਤਾਂ ਜੇਕਰ ਤੁਹਾਡੇ ਮਨ ਦੇ ਵਿੱਚ ਵੀ ਸਿੱਖ ਰਾਜ ਦੇਖਣ ਦੀ ਚਾਹ ਹੈ, ਤਾਂ ਵੇਖਣਾ ਨਾ ਭੁੱਲਿਓ ਸਰਕਾਰੇ ਖਾਲਸਾ।